ਕਿ ਇਹ ਲੋਕੀ ਕਿਉਂ ਕਮੈਂਟ ਕਰਦੇ ਨੇ। ਇਹ ਲੋਕੀ ਸਿਰਫ ਤਾਂ ਹੀ ਕਮੈਂਟ ਕਰਦੇ ਨੇ ਕਿਉਂਕਿ ਇਹਨਾਂ ਨੂੰ ਕੋਈ ਪੁੱਛਦਾ ਨਹੀਂ ਹੋਰ ਬ్రో, ਨਾ ਇਹਨਾਂ ਦੇ ਦੋਸਤ ਨੇ, ਨਾ ਇਹਨਾਂ ਨੂੰ ਕੋਈ ਘਰ ਦਾ ਪੁੱਛਦਾ, ਠੀਕ ਆ ਸਾਲੇ, ਨਾ ਇਹਨਾਂ ਦੀਆਂ ਜਨਾਨੀਆਂ ਹੋਣੀਆਂ,
Mm.
ਠੀਕ ਆ। ਇਹਨਾਂ ਨੂੰ ਫਿਰ ਐ ਹੁੰਦਾ ਕਿ ਭੈਣ ਚੋ ਟੈਨਸ਼ਨ ਚਾਹੀਦੀ ਹੈ ਸਾਲੀ, ਟੈਨਸ਼ਨ ਕਿੱਥੋਂ ਮਿਲੂ, ਟੈਨਸ਼ਨ ਕਿੱਥੋਂ ਮਿਲੂ। ਫਿਰ ਇਹ ਵੇਂਹਦੇ ਆ ਇੰਸਟਾ, ਇੰਸਟਾ ਖੋਲ੍ਹਦੇ ਆ, ਇਹ ਰੀਲ ਵੇਂਹਦੇ ਕਿਸੇ ਦੀ, ਠੀਕ ਆ। ਫਿਰ ਉਹ ਰੀਲ ਨੂੰ ਵੀ ਪਹਿਲਾਂ ਇੰਜੋਏ ਕਰਦੇ ਨੇ, ਹੱਸਦੇ ਨੇ, ਠੀਕ ਆ, ਕਿ ਹਾਂ ਬਈ ਯਾਰ ਕਿਆ ਗੱਲ ਕਹਿਤੀ।
Yeah.
ਫਿਰ ਇਹਨਾਂ ਨੂੰ ਆਉਂਦਾ ਨਹੀਂ ਨਹੀਂ ਨਹੀਂ, ਖੜ ਜਾਓ ਖੜ ਜਾਓ ਖੜ ਜਾਓ, ਹਾਸਾ ਹਾਸਾ ਨਹੀਂ, ਕਮੈਂਟ ਲਿਖੋ, ਕੋਈ ਮਾੜਾ ਕਮੈਂਟ ਲਿਖੋ ਕਿ ਬਾਈ ਇੱਦਾਂ ਕਿਵੇਂ, ਇੱਦਾਂ ਕਿਵੇਂ। ਫਿਰ ਫਿਰ ਉਹ ਬੰਦੇ ਦਾ ਸਪੋਰਟਰ ਆਉਂਦਾ ਜਿਹੜਾ ਰੀਲ, ਜਿਹਨੇ ਰੀਲ ਪਾਈ ਹੁੰਦੀ ਹੈ, ਫਿਰ ਉਹਦਾ ਕੋਈ ਸਪੋਰਟਰ ਹੁੰਦੇ ਨੇ, ਹੁੰਦੇ ਹੀ ਨੇ ਬਰੋ ਸਾਰਿਆਂ ਦੇ ਸਪੋਰਟਰ, ਕਈ ਚੰਗੇ ਹੁੰਦੇ ਕਈ ਮਾੜੇ ਹੁੰਦੇ ਨੇ। ਫਿਰ ਉਹ ਆ ਕੇ ਉਹਨੂੰ ਕਮੈਂਟ ਕਰਦੇ ਨੇ ਕਿ ਬਾਈ ਤੂੰ ਇੱਦਾਂ ਕਿਵੇਂ ਲਿਖਤਾ। ਫਿਰ ਐ ਲੰਬੀ ਕਨਵਰਸੇਸ਼ਨ ਚੱਲਦੀ ਆ, ਫਿਰ ਇਹ ਖੁਸ਼ ਹੋ ਜਾਂਦੇ ਨੇ ਕਿ ਹਾਂ ਬਾਈ ਸਾਨੂੰ ਵੀ ਕੋਈ ਪੁੱਛ ਰਿਹਾ, ਭੈਣ ਚੋ ਕੋਈ ਸਾਡਾ ਵੀ ਨਾਂ ਲੈ ਰਿਹਾ ਹਨਾ, ਕੋਈ ਸਾਡੇ ਤੇ ਕਮੈਂਟ ਕਰੀ ਜਾਂਦਾ।
<laughs>
ਫਿਰ ਇਹ ਵੀ ਨਹੀਂ, ਫਿਰ ਇਹ ਜਿਹੜੇ ਕੋਈ ਇੱਕ ਅੱਧਾ ਕੋਈ ਦੋਸਤ ਹੁੰਦਾ ਫਿਰ ਉਹਨੂੰ ਜਾ ਕੇ ਦੱਸਦੇ ਨੇ ਬਾਈ ਮੈਂ ਨਾ ਅੱਜ ਇਹਦੇ ਤੇ ਕਮੈਂਟ ਕੀਤਾ ਸੀ, ਠੀਕ ਆ। ਫਿਰ ਅੱਗੋਂ ਉਹਨੇ ਆਹ ਕਮੈਂਟ ਕਰਤਾ, ਫਿਰ ਅਸੀਂ ਲੜੀ ਗਏ ਲੜੀ ਗਏ।
Mm.
ਇਹ ਬਰੋ ਉਹਨੇ ਅੱਗੇ ਬੱਬੂ ਮਾਨ ਨੇ ਵੀ ਕਿਹਾ ਸੀ, ਉਹ ਕਹਿੰਦਾ ਸਾਲੇ ਇਹ ਮੇਰੇ ਦਿਮਾਗ 'ਚ ਨਹੀਂ ਆ ਰਹੀ ਗੱਲ, ਕਿਹੜੇ ਬਦਮਾਸ਼ ਨੇ ਸਾਲੇ ਇਹ, ਆਨਲਾਈਨ ਬਦਮਾਸ਼ ਨੇ ਇਹ ਭੈਣ ਦੇ ਯਾਰ।
Mm.